Waheguru Ji Ka Khalsa, Waheguru Ji Ki Fateh ਜੀ। ਹੁਣੇ ਹੁਣੇ ਆਪਾਂ ਪਹਿਲੀ ਪੌੜੀ ਦੀ ਪਹਿਲੀ ਪੰਕਤੀ ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ ਸਮਝ ਕੇ ਹਟੇ ਹਾਂ। ਇਸ ਵਿੱਚ ਮੈਨੂੰ ਇੱਕ ਬੜਾ ਅਹਿਮ ਸਵਾਲ ਚੇਤੇ ਆ ਗਿਆ, ਜਿਹਦੇ ਪਿੱਛੇ ਬੜੇ ਸੰਪਰਦਾ ਵਾਲੇ, ਬੜੇ ਡੇਰਿਆਂ ਵਾਲੇ, ਬੜੇ ਗੁਰਦੁਆਰਿਆਂ ਵਾਲੇ ਲੜਾਈ ਕਰਦੇ ਆ ਜੀ। ਮਾਫ ਕਰਨਾ, ਸ਼ੁਰੂਆਤ ਵਿੱਚ ਇਹ ਸਵਾਲ ਲੈ ਕੇ ਆ ਗਿਆ। ਕਈ ਕਹਿੰਦੇ ਨੇ ਕਿ ਜਦੋਂ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ ਪੀਰੀਅਡ ਆਉਂਦੇ, ਅਸੀਂ ਗੁਰਦੁਆਰੇ ਨਹੀਂ ਜਾ ਸਕਦੇ, ਠੀਕ ਹੈ, ਅਤੇ ਕਿਉਂਕਿ ਉਦੋਂ ਜਿਹੜੀ ਮਾਂ ਜਾਂ ਇਸਤਰੀ ਆ ਉਹ ਸੁੱਚੀ ਨਹੀਂ ਹੁੰਦੀ, ਠੀਕ ਆ, ਭਾਵ ਸੁੱਚਮਤਾ ਨਹੀਂ ਹੁੰਦੀ। ਇਹਦੇ ਪ੍ਰਤੀ ਗੁਰਬਾਣੀ ਵਿੱਚ ਵੀ ਬੜੇ ਸ਼ਬਦ ਨੇ। ਪਹਿਲਾਂ ਵੀ ਕਿਹਾ ਸੀ, ਸੋਚ ਕਰੇ ਦਿਨ ਔਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ, ਠੀਕ ਹੈ। ਗੁਰਬਾਣੀ ਵਿੱਚੋਂ ਹੀ ਬੜੀ ਮੈਨੂੰ ਕੱਲ੍ਹ ਦਾ ਮੈਂ ਸੋਚ ਰਿਹਾ ਸੀ, ਪਰਮਾਤਮਾ ਨੇ ਰਹਿਮਤ ਬਖਸ਼ੀ, ਸੋਝੀ ਬਖਸ਼ੀ ਕਿ ਪਹਿਲੀ ਪੰਕਤੀ ਹੀ ਜਿਹੜੀ ਸੀ ਇਹ ਸੁੱਚਮਤਾ ਉੱਪਰ ਆ ਗਈ, ਠੀਕ ਹੈ, ਬਾਅਦ ਵਿੱਚ ਨਹੀਂ ਆਈ, ਪਹਿਲੀ ਹੀ ਆਈ। ਗੁਰਬਾਣੀ ਵਿੱਚ ਜਦੋਂ ਪਹਿਲਾਂ ਜਦੋਂ Guru Nanak ਦੇਵ ਜੀ ਨੂੰ ਜਨੇਊ ਪਹਿਨਾਉਣ ਦੀ ਰਸਮ ਆਈ ਸੀ, ਪਹਿਲਾਂ ਵੀ ਕੀ ਗੱਲ ਹੋਈ ਸੀ? ਸੁੱਚਮਤਾ ਦੀ। Guru Nanak ਦੇਵ ਜੀ ਮਹਾਰਾਜ ਨੇ ਸਵਾਲ ਕੀਤਾ ਸੀ ਕਿ ਜਨੇਊ ਬੰਦੇ ਹੀ ਕਿਉਂ ਪਹਿਨ ਸਕਦੇ ਆ, ਔਰਤਾਂ ਕਿਉਂ ਨਹੀਂ ਪਹਿਨ ਸਕਦੀਆਂ? ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਜੀ ਕਿ ਔਰਤਾਂ ਪਵਿੱਤਰ ਨਹੀਂ ਹੁੰਦੀਆਂ, ਠੀਕ ਹੈ, ਔਰਤਾਂ ਪਵਿੱਤਰ ਨਹੀਂ ਹੁੰਦੀਆਂ। ਤਾਂ Guru Nanak ਦੇਵ ਜੀ ਮਹਾਰਾਜ ਦਾ ਸਵਾਲ ਸੀ, ਅਪਵਿੱਤਰ ਚੀਜ਼ ਵਿੱਚੋਂ ਪਵਿੱਤਰ ਚੀਜ਼ ਕਿਵੇਂ ਪੈਦਾ ਹੋ ਸਕਦੀ ਹੈ? ਤੁਸੀਂ ਵੀ ਉਸ ਔਰਤ ਵਿੱਚੋਂ ਹੀ ਆਏ ਆ, ਮੈਂ ਵੀ ਉਸ ਔਰਤ ਵਿੱਚੋਂ ਆਇਆ, ਜੇ ਔਰਤ ਅਪਵਿੱਤਰ ਹੈ ਤਾਂ ਮੈਂ ਪਵਿੱਤਰ ਕਿਵੇਂ ਹੋ ਸਕਦਾ? ਠੀਕ ਹੈ। ਅੱਜ ਕੱਲ੍ਹ ਇਹੀ ਗੱਲ ਜਿਹੜੀ ਬਾਰ-ਬਾਰ ਮੈਂ ਬੜਾ ਖੁਸ਼ ਹੋਇਆ ਇੱਕ ਵਾਰ ਤਾਂ ਪਰਮਾਤਮਾ ਦਾ ਸ਼ੁਕਰਾਨਾ ਵੀ ਮੇਰਾ ਮਾਲਕ ਪਹਿਲੀ ਗੱਲ ਹੀ ਜਿਹੜੀ ਤੂੰ ਸੁੱਚਮਤਾ ਦੀ ਸਾਰੇ ਜਿਹੜੇ ਭੇਦਭਾਵ ਸੀ ਉਹ ਕੱਟ ਦਿੱਤੇ, ਉੱਥੇ ਵੀ ਤੂੰ ਇਹ ਕੱਟ ਦਿੱਤੀ ਤੇ ਔਰਤਾਂ ਦੇ ਹੱਕ 'ਚ Guru Nanak ਨੇ ਆਵਾਜ਼ ਉਠਾਈ ਸੀ। ਹੈਰਾਨੀ ਵਾਲੀ ਗੱਲ ਇਹ ਆ ਕਿ ਜਿਹੜੀ Guru Nanak ਨੇ ਜਿਸ ਚੀਜ਼ ਵਿਰੁੱਧ ਸ਼ੁਰੂਆਤ ਕੀਤੀ ਸੀ ਉਹ ਅੱਜ ਵੀ ਸਾਡੇ ਗੁਰਧਾਮਾਂ ਵਿੱਚ ਆ ਗਈ ਹੈ। ਹੁਣ ਇਸ ਨੂੰ ਧਿਆਨ ਨਾਲ ਥੋੜ੍ਹਾ ਜਿਹਾ ਸੋਚ ਲਿਓ ਤੇ ਮਾਫ ਕਰਨਾ, ਇੱਕ ਮਿੰਟ ਸੋਚ ਕੇ ਫਿਰ ਮੈਨੂੰ ਜੱਜ ਕਰ ਲਿਓ। ਸਾਡੇ ਵੀ ਹੁਣ ਵਿਆਹ ਹੋਏ ਆ ਜੀ, ਅੱਜ ਤੱਕ ਸਾਡੀ ਵੀ ਉਮਰ 35 ਸਾਲ ਦੀ ਹੋ ਗਈ ਹੈ। ਕਦੇ ਮੇਰੀ ਮਾਂ ਨੂੰ, ਕਦੇ ਭੈਣ ਨੂੰ ਪੀਰੀਅਡ ਆਏ, ਕਦੇ ਕਿਸੇ ਨੂੰ ਪਤਾ ਨਹੀਂ ਲੱਗਦਾ। ਮੈਨੂੰ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ। ਹੁਣ ਵਿਆਹ ਤੋਂ ਬਾਅਦ ਪਤਾ ਲੱਗ ਜਾਂਦਾ ਕਿ ਹਾਂ ਅੱਜ ਘਰ ਵਾਲੀ ਔਖੀ ਹੈ ਜਾਂ ਨਹੀਂ, ਜੋ ਵੀ ਹੈ ਜਿਵੇਂ ਵੀ ਹੈ, ਗ੍ਰਸਤ ਜਾ ਕੇ ਬੰਦੇ ਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਦਾ ਜੀ, ਠੀਕ ਹੈ। ਹੁਣ ਸੋਚਣ ਵਾਲੀ ਗੱਲ ਹੈ, ਮੇਰੀ ਭੈਣ ਜਿਹਨੂੰ ਵੀ ਜੇ ਗੁਰਦੁਆਰੇ ਗਈ ਹੈ, ਜਿਹਨੂੰ ਪਾਠ ਕਰਨ ਦਾ ਸ਼ੌਂਕ ਹੈ, ਪ੍ਰਭੂ ਪਰਮਾਤਮਾ ਨਾਲ ਗੱਲਾਂ ਕਰਨ ਦਾ ਸ਼ੌਂਕ ਹੈ, ਚਾਹੇ ਉਹ ਗੁਰਦੁਆਰੇ ਵੀ ਹੈ ਚਾਹੇ ਨਹੀਂ ਵੀ ਹੈ, ਠੀਕ ਹੈ, ਕਿਸੇ ਨੂੰ ਹੁਣ ਕੀ ਪਤਾ ਕਿ ਮੇਰੀ ਭੈਣ ਨੂੰ ਪੀਰੀਅਡ ਹੈ, ਕਿਸੇ ਨੂੰ ਨਹੀਂ ਪਤਾ ਜੀ, ਠੀਕ ਹੈ। ਦੂਸਰੀ ਗੱਲ, ਜਦੋਂ ਤੁਸੀਂ ਮੰਨ ਲਓ ਤਾਬਿਆਂ 'ਤੇ ਵੀ ਚਲੋ ਬੈਠੇ ਹੋ ਅੱਜ ਕੱਲ੍ਹ, ਦੂਸਰੀ ਗੱਲ ਮੈਂ ਮਾਫ ਕਰਦਾ ਫਿਰ ਕਹਿ ਦੇਵਾਂ, ਅੱਜ ਕੱਲ੍ਹ ਪ੍ਰੋਡਕਟ ਬੜੇ ਆ ਗਏ ਆ ਮਾਰਕੀਟ ਵਿੱਚ ਜਿਹਦੇ ਵਿੱਚ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਜੀ। ਪਹਿਲਾਂ ਤਾਂ ਸਮਾਂ ਹੈ ਨਹੀਂ, ਹੁਣ ਅੱਜ ਕੱਲ੍ਹ ਸਾਰੇ ਜਿਵੇਂ ਆਪਾਂ ਪੈਡ ਦੀ ਗੱਲ ਕਰੀਏ ਸਾਰਿਆਂ ਨੂੰ ਮਿਲ ਜਾਂਦੇ ਆ ਜੀ। ਦੂਸਰੀ ਗੱਲ, ਤੁਸੀਂ ਜੇ waheguru ਮਾਫ ਕਰਨ, ਅਸੀਂ ਬੈਠੇ ਹਾਂ ਮਹਾਰਾਜ ਦੇ ਤਾਬਿਆਂ 'ਤੇ ਜਾ ਕੇ, ਠੀਕ ਹੈ, ਜੋ ਵੀ ਇਸਤਰੀ ਬੈਠੀ ਹੈ, ਮਹਾਰਾਜ ਉੱਚੇ ਨੇ, ਅਸੀਂ ਤਾਬਿਆਂ 'ਤੇ ਬੈਠੇ ਹਾਂ, ਜਿੱਥੇ ਥੱਲੇ ਹਮੇਸ਼ਾ ਦਰੀਆਂ ਵਿਛਾਈਆਂ ਹੁੰਦੀਆਂ, ਹੋਰ ਬਹੁਤ ਕੁਛ ਵਿਛਾਇਆ ਹੁੰਦਾ, ਠੀਕ ਹੈ।
ਹੁਣ ਮੈਂ ਇੱਕ ਗੱਲ ਸੋਚਦਾ ਹਾਂ ਕਿ ਭੈਣ ਬੈਠੀ ਜੇ ਮੇਰੇ ਵਾਂਗੂ ਪਾਠ ਕਰ ਰਹੀ ਹੈ, ਮਹਾਰਾਜ ਸਾਹਮਣੇ ਨੇ, ਠੀਕ ਹੈ, ਜੇ ਰੱਬ ਨਾ ਕਰੇ ਪੀਰੀਅਡ ਆ ਵੀ ਗਏ, ਠੀਕ ਹੈ, ਤਾਂ ਮਹਾਰਾਜ ਤਾਂ ਦੂਰ ਬੈਠੇ ਨੇ, ਮਹਾਰਾਜ ਤਾਂ ਉੱਚੇ ਬੈਠੇ ਨੇ, ਠੀਕ ਹੈ। ਉਹ ਕਿਹੜਾ ਜੋ ਜੇ ਪੀਰੀਅਡ, ਜੇ ਬਲੱਡ ਜਿਹਨੂੰ ਖੂਨ ਨੂੰ ਕਹਿੰਦੇ ਆ, ਮਹਾਰਾਜ ਬੜੇ ਕਹਿੰਦੇ ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ ਕੋਈ, ਇੱਦਾਂ ਸ਼ਬਦ ਵੀ ਆਉਂਦਾ ਜੀ, ਠੀਕ ਹੈ। ਖੂਨ ਦੀ ਗੱਲ ਕਰਦੇ ਵੀ ਖੂਨ ਕਰਕੇ ਕਹਿ ਦਿੰਦੇ ਆ ਕਿ ਇਹ ਅਪਵਿੱਤਰ ਹੋ ਗਈ, ਠੀਕ ਹੈ। ਤਾਂ ਉਸ ਭੈਣ ਨੇ ਕਿਹੜਾ ਮਹਾਰਾਜ ਨੂੰ ਖੂਨ ਲਾਇਆ? ਸਿਰਫ ਸਮਝਣ ਵਾਲੀ ਗੱਲ ਹੈ ਜੀ। ਹੁਣ ਕਈ ਕਹਿ ਦਿੰਦੇ ਆ ਜੀ, ਜਿਵੇਂ ਆਪਾਂ ਵਾਸ਼ਰੂਮ ਲੈਟਰਿਨ ਦੀ ਗੱਲ ਕਰਦੇ ਹਾਂ ਆਪਾਂ ਵੀ, ਹੁਣ ਸੋਚਿਆ ਜਾਵੇ, ਇੱਕ ਗੱਲ ਹੋਰ ਸੋਚ ਲਓ, ਸਿਰਫ ਸੋਚਣ ਵਾਲੀ ਗੱਲ ਆ, ਮੈਂ ਇੱਧਰ ਉੱਧਰ ਦੀ ਗੱਲ ਨਹੀਂ ਕਰਦਾ, ਹਰ ਇੱਕ ਦੀ ਆਪਣੀ ਆਪਣੀ ਹੈ। ਆਪਾਂ ਰੋਟੀ ਪਾਣੀ ਖਾਂਦੇ ਹਾਂ ਜੀ, ਜਿਹੜਾ ਸਰੀਰ ਸਾਡਾ ਰੋਟੀ ਨੂੰ ਪਾਚਨ ਕਰਦਾ, ਠੀਕ ਹੈ, ਉਹਦੇ ਵਿੱਚੋਂ ਐਨਰਜੀ ਕੱਢ ਕੇ ਸਾਡੇ ਸਰੀਰ ਨੂੰ ਦੇ ਦਿੰਦਾ ਅਤੇ ਜਿੰਨਾ ਵੀ ਐਨਰਜੀ ਦਾ ਵੇਸਟ ਹੁੰਦਾ ਉਹਨੂੰ ਇੱਕ ਪੋਟੀ ਰੂਪ ਸਾਡੇ ਢਿੱਡ ਵਿੱਚ ਰੱਖ ਲੈਂਦਾ। ਅੱਛਾ, ਜਿੰਨਾ ਟਾਈਮ ਪੋਟੀ ਸਾਡੇ ਢਿੱਡ ਵਿੱਚ ਹੈ ਜੀ, ਅਸੀਂ ਚਾਹੇ ਤਾਬਿਆਂ 'ਤੇ ਬੈਠੇ ਹਾਂ, ਠੀਕ ਆ, ਸਭ ਕੁਛ ਵਧੀਆ, ਅਸੀਂ ਪਵਿੱਤਰ ਹਾਂ। ਰੱਬ ਨਾ ਕਰੇ ਕੋਈ Singh ਨੂੰ ਵਾਸ਼ਰੂਮ ਲੈਟਰਿਨ ਜਾਣਾ ਪੈ ਜਾਵੇ, ਤਾਂ ਕੀ ਕਿਹਾ ਜਾਂਦਾ ਜੀ? ਵਾਸ਼ਰੂਮ ਲੈਟਰਿਨ ਕਰਕੇ ਆ ਕੇ ਨਹਾ ਕੇ ਦੁਬਾਰੇ ਕੇਸੀ ਨਹਾ ਕੇ ਤਾਬੇ 'ਤੇ ਬੈਠ। ਹੁਣ ਇੱਕ ਗੱਲ ਸੋਚੋ ਜੀ, ਅਸੀਂ ਇਹ ਕਹਿੰਦੇ ਹਾਂ ਵੀ ਪੋਟੀ ਜਿਹੜੀ ਸੀ ਉਹ ਅਪਵਿੱਤਰ ਸੀ, ਠੀਕ ਹੈ ਨਾ, ਆਪਾਂ ਇਹੀ ਕਹਿੰਦੇ ਹਾਂ। ਅੱਛਾ, ਜਿੰਨਾ ਟਾਈਮ ਤਾਂ ਢਿੱਡ 'ਚ ਸੀ ਉਨਾ ਟਾਈਮ ਅਸੀਂ ਬੈਠੇ ਹਾਂ ਪਵਿੱਤਰ ਹਾਂ, ਹੁਣ ਤਾਂ ਢਿੱਡ 'ਚੋਂ ਬਾਹਰ ਨਿਕਲ ਗਈ, ਸਗੋਂ ਹੁਣ ਤਾਂ ਨਹਾਉਣ ਦੀ ਲੋੜ ਨਹੀਂ ਸੀਗੀ, ਕਿਉਂਕਿ ਜਿਹੜੀ ਚੀਜ਼ ਅਪਵਿੱਤਰ ਸੀ, ਜਿਹੜੀ ਆਪਾਂ ਜੇ ਪੋਟੀ ਦੀ ਗੱਲ ਕਰੀਏ, ਜਿਹੜੀ ਗੰਦੀ ਸੀ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਹਾਂ ਹੁਣ ਪੋਟੀ ਕਰਕੇ ਆਏ ਇਹਨੂੰ ਨਹਾ ਕੇ ਆਉਣਾ ਚਾਹੀਦਾ, ਉਹ ਜਿਹੜਾ ਗੰਦ ਸੀ ਉਹ ਤਾਂ ਬਾਹਰ ਨਿਕਲ ਗਿਆ, ਸਗੋਂ ਹੁਣ ਤਾਂ ਪਹਿਲਾਂ ਨਾਲੋਂ ਵੀ ਪਵਿੱਤਰ ਹੋ ਗਿਆ। ਇਹ ਸਿਰਫ ਸੋਚਣ ਵਾਲੀ ਗੱਲ ਆ, ਮੈਂ ਕਿਸੇ ਸੰਸਥਾ ਵਿਰੁੱਧ ਨਹੀਂ ਬੋਲਦਾ ਜੀ, ਸਿਰਫ ਇੱਕ ਪਿਆਰ ਦੇ ਨਾਲ ਸੋਚਣ ਵਾਲੀ ਗੱਲ। ਬਾਣੀ ਵਿੱਚ ਬਾਰ-ਬਾਰ ਕਿਹਾ ਗਿਆ ਸਰੀਰ ਦੀ ਸੁਚਮਤਾ ਦੇ ਨਾਲ ਮਨ ਦੀ ਸੁਚਮਤਾ ਜਾਂ ਸੋਚ ਦੀ ਸੁਚਮਤਾ ਨਾਲ ਕੋਈ ਲੈਣਾ ਨਹੀਂ। ਦੋ ਗੱਲਾਂ ਨੇ ਜੀ, ਇੱਕ ਸੁਚਮਤਾ, ਦੂਜੀ ਗੱਲ ਜਿਹੜੀ ਪੀਰੀਅਡ ਦੀ ਗੱਲ ਆ, ਦੋ ਗੱਲਾਂ ਨੇ ਜੀ, ਇੱਕ ਸੁਚਮਤਾ ਹੈਗੀ ਆ, ਇੱਕ ਭਾਵਨਾਵਾਂ ਹੈਗੀ ਆ। ਭਾਵ ਜੇ ਅਸੀਂ ਇਹ ਕਹਿੰਦੇ ਹਾਂ ਕਿ ਸੁਚਮਤਾ ਦੀ ਗੱਲ ਆ ਜੀ, ਨਹੀਂ ਜਾਣਾ ਚਾਹੀਦਾ, ਪਵਿੱਤਰ ਆ, ਤਾਂ ਇਹ ਬਿਲਕੁਲ ਗਲਤ ਆ। ਹਾਂ, ਮੈਂ ਇਹ ਜ਼ਰੂਰ ਕਹੂੰਗਾ ਤੁਸੀਂ ਲੈਟਰਿਨ ਵਾਸ਼ਰੂਮ ਜਾਂਦੇ ਹੋ ਜਾਂ ਨਹੀਂ ਵੀ ਜਾਂਦੇ, ਤੁਸੀਂ ਸਿੱਧਾ ਮਹਾਰਾਜ ਕੋਲ ਆ ਕੇ ਬੈਠਣਾ ਗਾ, ਤੁਸੀਂ ਚੌਰ ਸਾਹਿਬ ਦੀ ਸੇਵਾ ਕਰਨੀ ਆ, ਆਪਣੇ ਹੱਥ ਪੈਰ ਜ਼ਰੂਰ ਸਾਫ਼ ਕਰੋ। ਜੇ ਤੁਸੀਂ ਖੇਤ ਵਿੱਚੋਂ ਆਏ ਹੋ ਤਾਂ ਜ਼ਰੂਰ ਨਹਾ ਕੇ ਆਵੋ, ਕਿਉਂਕਿ ਆਪਾਂ ਚਾਹੁੰਦੇ ਹਾਂ ਜਿੱਥੇ ਮੇਰੇ ਮਹਾਰਾਜ ਬੈਠੇ ਹੋਣ ਨਾ, ਮਹਾਰਾਜ ਬੈਠੇ ਹੋਣ, ਉਹ ਸਾਫ਼ ਹੋਵੇ। ਇਹਦੇ ਨਾਲ ਕੋਈ ਮਨ ਦਾ ਲੈਣਾ ਦੇਣਾ ਨਹੀਂ, ਸਿਰਫ ਇੱਕ ਬਾਹਰਲੀ ਭਾਵਨਾ ਵੀ ਜਦੋਂ ਹੁਣ ਆਪਾਂ ਕਿਤੇ ਬੈੱਡ 'ਤੇ ਪੈਂਦੇ ਹਾਂ, ਆਪਾਂ ਕੀ ਕਹਿੰਦੇ ਹਾਂ ਵੀ ਬੈੱਡ ਸਾਫ਼ ਕਰ ਲਓ, ਬੈੱਡ ਚਾਦਰ ਝਾੜ ਲਓ, ਇਹੀ ਕਹਿੰਦੇ ਹਾਂ ਨਾ ਜੀ ਵੀ ਚਾਦਰ ਝਾੜ ਕੇ ਪਈਏ ਰਾਤ ਨੂੰ, ਹੈ ਨਾ। ਉਵੇਂ ਹੀ ਆਪਾਂ ਮਨ ਚਾਹੁੰਦਾ ਕਿ ਮੇਰੇ ਮਹਾਰਾਜ, ਜਿਵੇਂ ਹੁਣ ਆਪਾਂ ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਸੋਨਿਆਂ ਦੇ ਵਿੱਚ ਬੈਠੇ ਆ, ਠੀਕ ਆ, ਬੜਾ ਵਧੀਆ ਚੰਦੋਆ ਉਹਨਾਂ 'ਤੇ, ਲੱਖਾਂ ਕਰੋੜਾਂ ਦਾ ਚੰਦੋਆ ਉਹਨਾਂ ਉੱਪਰ ਆ, ਕਾਹਤੋਂ?
ਜਿਹੜੇ ਲੋਕਾਂ ਨੇ ਲੱਖਾਂ ਕਰੋੜਾਂ ਦਾ ਚੰਦੋਆ ਭੇਟ ਕੀਤਾ, ਕਿ ਉਹ ਆਪਣੇ ਘਰ ਵਿੱਚ ਲੱਖਾਂ ਕਰੋੜਾਂ ਦਾ ਚੰਦੋਆ ਨਹੀਂ ਲਾ ਸਕਦੇ ਜਾਂ ਬੈੱਡ ਲੱਖਾਂ ਕਰੋੜਾਂ ਦਾ ਨਹੀਂ ਬਣਾ ਸਕਦੇ? ਅਸੀਂ ਚਾਹੁੰਦੇ ਕਿ ਮਹਾਰਾਜ ਨੂੰ, ਜਿਹੜਾ ਸਾਡੇ ਗੁਰੂ ਮਹਾਰਾਜ ਨੇ ਜਿਹਨੇ ਸਾਨੂੰ ਸੋਝੀ ਦੇਣੀ ਆ, ਉਹਨਾਂ ਨੂੰ ਅਸੀਂ ਜਿਹੜਾ ਪਿਆਰ ਦੇ ਨਾਲ ਰੱਖੀਏ, ਅਸੀਂ ਹੱਥਾਂ 'ਤੇ ਚੱਕ ਕੇ ਰੱਖੀਏ, ਅਸੀਂ ਪਲਕਾਂ 'ਤੇ ਚੱਕ ਬਿਠਾ ਕੇ ਰੱਖੀਏ। ਇੱਕ ਰਿਸਪੈਕਟ ਭਾਵਨਾ ਵੱਲੋਂ ਜਿਹੜਾ ਆਪਣੇ ਹੱਥ ਪੈਰ ਧੋ ਕੇ ਨਹਾ ਕੇ ਆਓ, ਬਹੁਤ ਵਧੀਆ ਗੱਲ ਆ। ਪਰ ਜੇ ਅਸੀਂ ਇਸ ਨੂੰ ਸੁਚਮਤਾ ਵੱਲ ਲੈ ਕੇ ਜਾਈਏ ਤਾਂ ਇਸ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਹੈ। ਫਿਰ ਉਹੀ ਗੱਲ ਕਰਾਂ, ਜੇ ਮੇਰੀ ਭੈਣ ਬੈਠੀ ਹੈ, ਜੇ ਪੀਰੀਅਡ ਆ ਵੀ ਜਾਂਦੇ ਆ ਤਾਂ ਮਹਾਰਾਜ ਦੂਰ ਨੇ, ਤੁਹਾਨੂੰ ਪਤਾ ਲੱਗਦਾ, ਮੱਥਾ ਟੇਕੋ, ਮਹਾਰਾਜ ਨੂੰ ਬੰਦ ਕਰੋ। ਜੇ ਤੁਹਾਨੂੰ ਲੱਗਦਾ ਵੀ ਹੈ ਕਿ ਕਿਤੇ ਬੈਠਣ ਵਾਲੀ ਜਗ੍ਹਾ 'ਤੇ ਰੱਤ ਲੱਗ ਗਿਆ, ਭਾਵ ਖੂਨ ਲੱਗ ਗਿਆ, ਤਾਂ ਚੱਕ ਲਓ ਉਸਨੂੰ, ਚਾਦਰ ਇਕੱਠੀ ਕਰੋ, ਧੋ ਕੇ ਦੇ ਦਿਓ ਜਾਂ ਹੋਰ ਨਵੀਂ ਲੈ ਕੇ ਦੇ ਦਿਓ, ਕੋਈ ਵੱਡੀ ਗੱਲ ਨਹੀਂ ਹੈ। ਤਾਂ ਹੁਣ ਜੇ ਚਾਦਰ ਨੂੰ ਖੂਨ ਲੱਗਿਆ, ਧੋ ਦਿੱਤੀ, ਤਾਂ ਦੱਸੋ ਹੁਣ ਕੀ, ਕਿੱਥੇ ਮਹਾਰਾਜ ਫਿਰ ਦੂਰ ਬੈਠੇ ਨੇ। ਗੱਲ ਫਿਰ ਉੱਥੇ ਆ ਗਈ, ਗੁਰਬਾਣੀ ਵਿੱਚ ਬਹੁਤ ਸਾਰੇ ਇਹੋ ਜਿਹੇ ਐਗਜ਼ਾਮਪਲ ਨੇ। ਮੈਂ ਕਿਸੇ ਸੰਸਥਾ ਦੇ ਵਿਰੁੱਧ ਨਹੀਂ ਕਹਿਣਾ ਚਾਹੁੰਦਾ, ਮੈਂ ਇਹ ਸਿਰਫ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਸੋਚਣ ਵਾਲੀ ਗੱਲ ਹੈ, ਠੀਕ ਹੈ। ਜੇਕਰ ਖੂਨ, ਜਿਵੇਂ ਹੁਣ ਸਾਡੇ ਅੰਦਰ ਵੀ ਖੂਨ ਚੱਲ ਰਿਹਾ ਹੈਗਾ, ਠੀਕ ਹੈ, ਹੁਣ ਅਸੀਂ ਜੇ ਖੂਨ ਨੂੰ ਕਹੀਏ ਕਿ ਖੂਨ ਦੇ ਨਾਲ ਅਪਵਿੱਤਰ ਹੋ ਜਾਂਦਾ, ਠੀਕ ਹੈ, ਤਾਂ ਉਸ ਤੋਂ ਵੱਡੀਆਂ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਨੇ, ਮੈਂ ਕਹਿੰਦਾ ਉਹਦੀ ਕਰੜੀ ਸਜ਼ਾ ਹੋਣੀ ਚਾਹੀਦੀ ਹੈ। ਜਦੋਂ Guru Granth Sahib Ji ਦੇ ਪੰਨੇ ਪਾੜੇ ਜਾਂਦੇ ਆ, ਬੜਾ ਹਿਰਦਾ ਦੁਖਦਾ। ਮੈਂ ਕਹਿੰਦਾ ਉਸ ਸ਼ਖਸ ਨੂੰ ਜਾਂ ਰਿਸਰਚ, ਕਿਉਂਕਿ ਅੱਜ ਕੱਲ੍ਹ ਸਾਰੇ ਫੋਨ ਸਭ ਕੁਛ ਫੜਿਆ ਜਾਂਦਾ ਜੀ, ਟਾਵਰ ਤੋਂ ਪਤਾ ਲੱਗ ਜਾਂਦਾ ਕਿਹੜੇ ਬੰਦਾ ਕਿਹੜੇ ਟਾਈਮ ਕਿੱਥੇ ਸੀਗਾ। ਜੇ ਤੁਸੀਂ ਮੈਨੂੰ ਇਹ ਕਹਿੰਦੇ ਹੋ ਕਿ ਉਹ ਮਨੁੱਖ, ਅੱਜ ਕੱਲ੍ਹ ਹਰ ਕੋਈ ਮਨੁੱਖ ਫੋਨ ਲੈ ਕੇ, ਤੁਸੀਂ ਸਿਆਣੇ ਹੋ ਜੀ, ਠੀਕ ਹੈ, ਅਸੀਂ ਅਮਰੀਕਾ ਕੈਨੇਡਾ 'ਚ ਰਹਿੰਦੇ ਹਾਂ, ਸਾਡੇ ਰਿਸ਼ਤੇਦਾਰ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ, ਦੁਨੀਆ ਦੇ ਵਿੱਚ ਜਿਵੇਂ ਅਮਰੀਕਾ ਕਈ ਫਰੀਵੇ ਬੜੇ ਵੱਡੇ ਨੇ, ਰਾਤ ਨੂੰ 1 ਵਜੇ ਦੀ ਗੱਲ ਹੈ ਅਤੇ ਐਕਸੀਡੈਂਟ ਹੋ ਗਿਆ, ਉੱਥੇ ਨੇੜੇ ਤੇੜੇ 100 ਮੀਲ 'ਤੇ ਕੋਈ ਵੀ ਨਹੀਂ ਸੀ। ਫਿਰ ਵੀ ਸਰਕਾਰ ਨੇ 3 ਮਹੀਨੇ ਬਾਅਦ ਸਾਨੂੰ ਸੈਟਾਲਾਈਟ ਦੀਆਂ ਫੋਟੋਆਂ ਭੇਜਤੀਆਂ ਅਤੇ ਫੋਟੋਆਂ ਇੰਨੀਆਂ ਚਿੱਟੀਆਂ ਸੀ ਵੀ ਜਿਵੇਂ ਦਿਨ ਹੁੰਦਾ। ਇਸ ਲਈ ਇਕੱਲੀ ਇਕੱਲੀ ਚੀਜ਼ ਦੁਨੀਆ ਵਿੱਚ ਰਿਕਾਰਡ ਹੋ ਰਹੀ ਹੈ ਜੀ। ਤੁਹਾਡਾ ਫੋਨ ਕਿੱਥੇ ਬੋਲ ਰਿਹਾ, ਜਿਵੇਂ ਅੱਜ ਮੇਰਾ ਫੋਨ ਆ ਪਿਆ ਗਾ, ਉਹਨਾਂ ਨੂੰ ਪਤਾ ਕਿ ਇਹ ਬੰਦੇ ਦਾ ਫੋਨ ਇੰਨੇ ਵਜੇ ਹਰ ਸੈਕਿੰਡ ਤੋਂ 30 ਸੈਕਿੰਡ ਜਾਂ 5 ਸੈਕਿੰਡ ਦਾ ਜਿਹੜਾ ਫੋਨ ਆ ਉਹ ਟਾਵਰ ਦੇ ਨਾਲ ਸੰਪਰਕ ਕਰਦਾ ਜੀ। ਜੇ ਹੁਣ ਇੰਡੀਆ 'ਚ ਸਰਕਾਰ ਚਾਹਵੇ, ਪਤਾ ਕਰਨਾ ਚਾਹਵੇ ਕਿ ਗੁਰਦੁਆਰੇ ਵਿੱਚ ਕਿਹੜੇ ਕਿਹੜੇ ਜਾਂ ਗੁਰਦੁਆਰੇ ਦੇ ਆਲੇ ਦੁਆਲੇ ਕਿਹੜੇ ਕਿਹੜੇ ਸੈੱਲ ਫੋਨ ਸੀ, ਕਿੰਨੇ ਵਜੇ ਸੀ, ਤਾਂ ਬੜੀ ਆਸਾਨੀ ਦੇ ਨਾਲ ਪਤਾ ਕਰ ਸਕਦੇ ਆ। ਕੀ ਉਹ ਪਤਾ ਕਰਨਾ ਚਾਹੁੰਦੇ ਆ? ਨਹੀਂ। ਜੇ ਤੁਹਾਨੂੰ ਇਹ ਲੱਗਦਾ ਨਹੀਂ ਹੈ ਤਾਂ ਇਹ ਤਿਆਰ ਕਰੋ, ਇਹ ਚੀਜ਼ ਪੈਦਾ ਕਰੋ ਕਿ ਜਿਵੇਂ ਤੁਸੀਂ ਆਪਣੀ ਚਾਹੇ ਕੋਰਟ ਪੈਦਾ ਕਰੋ, ਕੁਛ ਵੀ ਪੈਦਾ ਕਰੋ ਕਿ ਜਿਹੜੇ ਵੀ ਟਾਵਰ ਵਾਲੀ ਸੰਸਥਾ ਜਿੰਨੇ ਵੀ ਹੈਗੇ ਨੇ, ਏਅਰਟੈਲ ਨੇ, ਜੀਓ ਨੇ, ਜੋ ਵੀ ਆ, ਉਹਨਾਂ ਨੂੰ ਕਹੋ ਵੀ ਸਾਨੂੰ ਆਹ ਸਾਡਾ ਕੋਰਟ ਆਰਡਰ ਆ ਜਾਂ ਸਾਡੇ ਵੱਲੋਂ ਸਿੰਘਾਂ ਵੱਲੋਂ ਜਾਂ ਜਿਹੜੀ ਆਪਣੀ ਅਕਾਲ ਤਖਤ ਆ ਸਭ ਨੂੰ ਵੱਡੀ ਜਿਹੜੀ ਸਿੱਖ ਦੀ ਹੈਗੀ ਆ, ਉਹਨਾਂ ਵੱਲੋਂ ਆਰਡਰ ਆ ਕਿ ਸਾਨੂੰ ਅੱਜ ਦੇ ਅੱਜ ਇੱਥੇ ਬੈਠ ਕੇ ਜਿਹੜੇ ਨੇ ਸਾਨੂੰ ਇਹ ਪਤਾ ਲੱਗੇ ਕਿ ਆਹ ਪਿੰਡ ਵਿੱਚ ਕਿਹੜਾ ਟਾਵਰ, ਕਿਹੜਾ ਫੋਨ ਆਇਆ, ਕਿਹੜਾ ਸਿਗਨਲ ਆਇਆ। ਆਪਣੇ ਆਪ ਤੁਹਾਨੂੰ ਸਭ ਕੁਛ ਪਤਾ ਲੱਗ ਜਾਣਾ ਜੀ, ਠੀਕ ਹੈ। ਉੱਥੋਂ ਪਤਾ ਕਰੋ, ਰਿਵਰਸ ਇੰਜੀਨੀਅਰ ਕਰੋ ਵੀ ਆਹ ਫੋਨ ਸੀ, ਕਿਹਦੀਆਂ ਕਾਲਾਂ ਆਈਆਂ ਸੀ, ਕਿਹਦੇ ਨਾਲ ਗੱਲ ਹੋਈ ਸੀ, ਜਿਹੜੇ ਮਨੁੱਖ ਨੇ ਇੱਕ ਕਿਸੇ ਨੂੰ ਕਿਹਾ ਅਤੇ ਜਿਹੜੇ ਮਨੁੱਖ ਨੇ ਬੇਅਦਬੀ ਕੀਤੀ, ਦੋਨਾਂ ਦਾ ਮੈਂ ਕਹਿੰਦਾ ਸਿਰ ਧਰਮ ਨਾਲ ਅਲੱਗ ਕਰ ਦੇਣਾ ਚਾਹੀਦਾ।
ਇਹ ਮੁਸਲਮਾਨਾਂ ਨੇ ਇਹ ਗੱਲਾਂ ਕੀਤੀਆਂ, ਉਹਨਾਂ ਨੇ ਕਿਸੇ ਨੇ ਆਪਣੇ ਮੁਹੰਮਦ ਦੀ, ਹਜ਼ਰਤ ਮੁਹੰਮਦ ਦੀ ਉਹਨਾਂ ਨੇ ਕਿਸੇ ਨੂੰ ਪੇਂਟਿੰਗ ਨਹੀਂ ਬਣਾਉਣ ਦਿੱਤੀ, ਜਿਹਨੇ ਬਣਾਈ ਉਸ ਦਾ ਸਿਰ ਕੱਟ ਦਿੱਤਾ। ਅੱਜ ਉਹਨਾਂ ਦੇ ਧਰਮ ਦੇ ਵਿੱਚ ਕੋਈ ਵੀ ਜਾਂ ਦੁਨੀਆ ਵਿੱਚ ਕੋਈ ਵੀ ਜੇ ਹਜ਼ਰਤ ਮੁਹੰਮਦ ਦੀ ਪੇਂਟਿੰਗ ਜਾਂ ਉਸ ਬਾਰੇ ਕੁਛ ਗਲਤ ਕਰਦਾ ਤਾਂ ਮੁਸਲਮਾਨ ਭਰਾ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਅੱਜ ਇਹਦੇ 'ਚ ਕੋਈ ਕੱਟੜਤਾ ਵਾਲੀ ਗੱਲ ਨਹੀਂ ਹੈ ਜੀ, ਜਿਹੜੀ ਭਾਵਨਾਵਾਂ ਨੇ ਜਾਂ ਰਿਸਪੈਕਟ ਹੈ ਇਹ ਬਹੁਤ ਜ਼ਰੂਰੀ ਹੈ। ਇਹਦੇ ਪਿੱਛੇ ਪਰਮਾਤਮਾ ਜਾਣਦਾ, ਮੇਰੀ ਇੰਨੀ ਸੋਝੀ ਵੀ ਹੈ ਨਹੀਂ ਪੋਲੀਟੀਕਲੀ, ਇਸ ਲਈ ਆਪਾਂ ਨਾ ਜਾਈਏ। ਪਰ ਕਹਿਣ ਤੋਂ ਭਾਵ ਇਹ ਹੈ ਜੀ, ਜੋ ਸਰਕਾਰ ਕਰਨਾ ਚਾਹਵੇ ਜਾਂ ਲੋਕ ਕਰਨਾ ਚਾਹਣ ਤਾਂ ਬਹੁਤ ਕੁਛ ਹੋ ਸਕਦੇ ਆ। ਇਸ ਲਈ ਸੋਚਣ ਵਾਲੀ ਗੱਲ ਆ, ਧਿਆਨ ਦੇਣ ਵਾਲੀ ਗੱਲ ਆ, ਜਿਹੜੇ ਮੇਨ ਮੁੱਦੇ ਨੇ ਉਹਨਾਂ 'ਤੇ ਜਾਈਏ। ਜਿਹੜੀ ਬਾਣੀ ਵਿੱਚ ਵਾਰ-ਵਾਰ ਕਿਹਾ ਕਿ ਇਹ ਖੂਨ ਦੇ ਨਾਲ ਕੋਈ ਅਪਵਿੱਤਰ ਨਹੀਂ ਹੁੰਦਾ, ਸੋਚਣ ਵਾਲੀ ਗੱਲ ਆ। ਜਿੰਨਾ ਟਾਈਮ ਜੇ ਹੁਣ ਮੈਂ ਰੋਟੀ ਖਾਂਦਾ ਜੀ, ਜਿੰਨਾ ਟਾਈਮ ਰੋਟੀ ਜਦੋਂ ਅੰਦਰ ਚਲੇਗੀ, ਜਦੋਂ ਬ੍ਰੇਕ ਡਾਊਨ ਹੋਣ ਲੱਗ ਗਈ ਮੇਰੇ ਢਿੱਡ ਵਿੱਚ, ਹੌਲੀ ਹੌਲੀ ਜਿਹੜੀ ਆਪਾਂ ਗੱਲ ਕਰੀਏ ਗੰਦ ਜਿਹੜਾ ਜਾਂ ਵੇਸਟ ਆ ਇਕੱਠਾ ਹੋਣ ਲੱਗ ਜਾਣਾ ਅਤੇ ਬਾਅਦ ਵਿੱਚ ਆਪਾਂ ਜਾ ਲੈਂਦੇ ਹਾਂ, ਰੈਸਟ ਰੂਮ ਯੂਜ਼ ਕਰ ਲੈਂਦੇ, ਠੀਕ ਹੈ। ਅਤੇ ਇਹ ਸੋਚਣ ਵਾਲੀ ਗੱਲ ਹੈ ਕਿ ਜਿੰਨਾ ਟਾਈਮ ਉਹ ਗੰਦ ਢਿੱਡ ਵਿੱਚ ਪਿਆ ਸੀ, ਸਾਨੂੰ ਇਹ ਲੱਗਦਾ ਸੀ ਕਿ ਅਸੀਂ ਸੁੱਚੇ ਹਾਂ, ਅਤੇ ਜਦੋਂ ਬੰਦਾ ਵਾਸ਼ਰੂਮ ਜਾਂਦਾ, ਹਲਕਾ ਹੋ ਕੇ ਆਉਂਦਾ, ਤਾਂ ਉਸਨੂੰ ਇਹ ਕਿਹਾ ਜਾਂਦਾ ਕਿ ਹੁਣ ਤੂੰ ਹਲਕਾ ਹੋ ਕੇ ਆ ਗਿਆ, ਪਰ ਹੁਣ ਤੂੰ ਸੁੱਚਾ ਨਹੀਂ ਰਿਹਾ। ਇਹ ਸੋਚਣ ਵਾਲੀ ਗੱਲ ਹੈ, ਜਿਹਨੂੰ ਕਹਿੰਦੇ ਵੀ ਜਿਹੜੀ ਚੀਜ਼ ਨੇ ਸਾਨੂੰ ਜੂਠਾ ਕਰਤਾ ਉਹ ਤਾਂ ਪਹਿਲਾਂ ਅੰਦਰ ਪਈ ਸੀ, ਸਗੋਂ ਹੁਣ ਤਾਂ ਬੰਦਾ ਜ਼ਿਆਦਾ ਸੁੱਚਾ ਹੋਣਾ ਚਾਹੀਦਾ ਸੀ ਕਿਉਂਕਿ ਉਹ ਗੰਦ ਜਿਹੜਾ ਬਾਹਰ ਚਲਿਆ ਗਿਆ। ਸਿਰਫ ਇੱਕ ਸੋਚਣ ਵਾਲੀ ਗੱਲ ਆ। ਹਾਂ, ਹੱਥ ਪੈਰ ਜ਼ਰੂਰ ਧੋਵੋ, ਸੁਚਮਤਾ ਰੱਖੋ। ਜੇ ਤੁਸੀਂ ਬਾਹਰੋਂ ਲਿਬੜ ਕੇ ਆਏ ਹੋ, ਕੋਈ ਕੰਮ ਜਿਹੜੇ ਮੇਰੇ ਵੀਰ ਭਰਾ ਖੇਤਾਂ ਵਿੱਚ ਕਰਦੇ ਆ, ਮੱਥਾ ਟੇਕਣ ਜਾਓ ਤੁਸੀਂ, ਕੋਈ ਇਹ 'ਚ ਉਹ ਨਹੀਂ ਹੈ ਕਿ ਜੇ ਤੁਸੀਂ ਲਿਬੜੇ ਤੇ ਬੜੇ ਹੋ ਤਾਂ ਮੱਥਾ ਜ਼ਰੂਰ ਟੇਕੋ, ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਲਾਓ, ਕੋਈ ਗੱਲ ਨਹੀਂ। ਹਾਂ, ਤੁਸੀਂ ਤਾਬਿਆਂ 'ਤੇ ਬੈਠ ਕੇ ਮਹਾਰਾਜ ਨਾਲ ਗੱਲਾਂ ਬਾਤਾਂ ਕਰਨੀਆਂ, Guru Granth Sahib Ji ਦੇ ਸ਼ਬਦ ਪੜ੍ਹਨੇ ਆ, ਤਾਂ ਕੋਸ਼ਿਸ਼ ਇਹ ਕਰੀਏ ਕਿ ਜਿਹੜੇ ਕੱਪੜੇ ਸਾਫ਼ ਸੁਥਰੇ ਪਾਏ ਆ ਸਾਡੇ, ਚੰਗੀ ਤਰ੍ਹਾਂ ਪਾਏ ਆ। ਇਹ ਵੀ ਨਹੀਂ ਹੈ ਕਿ ਜਿਵੇਂ ਮਾਫ਼ ਕਰਨਾ ਜੀ, ਅੱਜ ਕੱਲ੍ਹ ਜੋ ਪਾ ਰਹੇ ਕਿ ਅੱਧ ਨੰਗੇ ਘੁੰਮੇ ਫਿਰਦੇ ਹੁੰਦੇ ਆ, ਜਾਂ ਕਈ ਵਾਰ ਸਾਡੇ ਕੱਪੜੇ ਜਿਹੜੇ ਆ, ਇੱਕ ਸ਼ਬਦ ਮੈਂ ਕੀ ਵਰਤਾਂ ਕਿ ਦੇਖਣ ਯੋਗ ਨਹੀਂ ਹੁੰਦੇ, ਠੀਕ ਹੈ। ਮੈਂ ਇਸ ਚੀਜ਼ ਦੇ ਖਿਲਾਫ ਹਾਂ ਕਿਉਂਕਿ ਗੁਰੂ ਘਰ ਵਿੱਚ ਜਦੋਂ ਜਾਣਾ, ਤਨ ਢਕਿਆ ਹੋਣਾ ਚਾਹੀਦਾ ਆਪਣਾ, ਠੀਕ ਹੈ, ਕਿ ਵਧੀਆ ਢੰਗ ਨਾਲ ਹੋਵੇ। ਕਈ ਵਾਰ ਬੰਦਿਆਂ ਦੇ ਵੀ ਇਹ ਹੁੰਦੇ ਵੀ ਸ਼ਰਟਾਂ ਉੱਚੀਆਂ ਹੁੰਦੀਆਂ, ਬੈਠੇ ਹੁੰਦੇ ਆ, ਮੱਥਾ ਟੇਕਦੇ ਹੁੰਦੇ, ਪਿੱਛੋਂ ਸਾਰਾ ਦਿਸਦਾ ਹੁੰਦਾ ਜੀ, ਠੀਕ ਹੈ। ਬੰਦਿਆਂ ਲਈ ਵੀ ਕੁੜਤੇ ਪਜਾਮੇ, ਸਲਵਾਰ ਕਮੀਜ਼ ਪਾਉਣ ਦੇ ਰੀਜ਼ਨ ਹੀ ਇਹ ਸੀ ਕਿ ਜਦੋਂ ਤੁਸੀਂ ਬੈਠੋ ਨਾ, ਤੁਹਾਡਾ ਪਿੱਛਾ ਵੀ ਟਕਿਆ ਜਾਵੇ। ਸਿਆਣੇ ਸੀ ਪਹਿਲਾਂ ਲੋਕ ਜੀ, ਹੁਣ ਅਸੀਂ ਆਪਣੇ ਆਪ ਨੂੰ ਸਿਆਣੇ ਸਮਝਦੇ ਹਾਂ, ਪਰ ਅਸੀਂ ਪੜ੍ਹਾਈ 'ਚ ਸਿਆਣੇ ਹੋ ਗਏ ਪਰ ਦੁਨੀਆਂਦਾਰੀ 'ਚ ਸਿਆਣੇ ਨਹੀਂ ਹੋਏ। ਅਸੀਂ ਦੂਸਰੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਹਾਂ। ਕੋਸ਼ਿਸ਼ ਇਹ ਹੋਵੇ ਜੇਕਰ ਜੇ ਦੀਵਾਨ ਲੱਗੇ ਗੁਰਦੁਆਰੇ ਤਾਂ ਸੂਟ ਪਾ ਕੇ ਜਾਈਏ ਆਪਾਂ, ਠੀਕ ਹੈ, ਵਧੀਆ ਢੰਗ ਨਾਲ, ਹਲਕਾ ਫੁਲਕਾ ਜਿਹੜਾ ਵਧੀਆ ਹੋਵੇ, ਠੀਕ ਹੈ, ਅਤੇ ਤਾਂ ਕਿ ਬੈਠਣ ਲਈ ਵੀ ਸਾਨੂੰ ਜਿਹੜਾ ਤਕਲੀਫ ਨਾ ਹੋਵੇ। ਇਹ ਸੌ ਦਰਦੀ ਬਾਣੀ ਤੋਂ ਬਾਅਦ ਇਹ ਸ਼ਬਦ ਆਉਂਦੇ ਆ ਜੀ, ਕਿ ਬਾਬਾ ਸੋਹਣਾ, ਮੈਨੂੰ ਫਿਰ ਮਾਫ ਕਰ ਦਿਓ, ਮੈਂ ਭੁੱਲ ਜਾਂਦਾ, ਗੁਰੂ ਮਹਾਰਾਜ ਦੇ ਪੜ੍ਹੇ ਸੀਗੇ, Guru Granth Sahib Ji ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਪਰ ਕਈ ਵਾਰ ਸ਼ਬਦ ਭੁੱਲ ਜਾਂਦੇ ਨੇ ਕਿ ਉਹ ਸਾਨੂੰ ਕੱਪੜੇ ਨਹੀਂ ਪਾਉਣੇ ਚਾਹੀਦੇ ਜਿਹੜੇ ਕੱਪੜੇ ਦੇ ਨਾਲ ਤਨ ਪੀੜੀਏ ਮਨ ਵਿੱਚ ਚੱਲੇ ਬੇਕਾਰ, ਠੀਕ ਹੈ। ਬਾਬਾ ਸੋ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਵਿੱਚ ਚੱਲੇ ਬੇਕਾਰ। ਵੀ ਜੇ ਉਹ ਖਾਣਾ ਵੀ ਮਾੜਾ ਹੈ, ਉਹ ਕੱਪੜੇ ਪਹਿਨਣੇ ਵੀ ਮਾੜੇ ਹੈ, ਉਹ ਭੈਣ ਭਰਾ ਵੀ ਮਾੜੇ, ਉਹ ਸਾਰਾ ਕੁਛ ਮਾੜਾ ਜਿਹਦੇ ਨਾਲ ਮਨ ਦੇ ਵਿੱਚ ਵਿਕਾਰ ਚੱਲਣਾ, ਠੀਕ ਹੈ, ਜਿਹਨਾਂ ਸਰੀਰ ਨੂੰ ਜਿਹੜਾ ਕਸ਼ਟ ਆਵੇ। ਇਸ ਲਈ ਵਧੀਆ ਖੁੱਲ੍ਹੇ ਡੁੱਲੇ ਕੱਪੜੇ ਪਾਓ ਜਿਹਦੇ ਵਿੱਚ ਤੁਸੀਂ ਕੰਫਰਟੇਬਲ ਹੋ, ਠੀਕ ਹੈ। ਅਤੇ ਕੱਪੜੇ ਕੁੜਤੇ ਪਜਾਮੇ ਵਧੀਆ ਰਹਿੰਦੇ ਆਪਾਂ, ਇਹ 'ਚ ਨਹੀਂ ਕੋਈ ਮਾੜੀ ਗੱਲ ਨਹੀਂ ਹੈ। ਜੋ ਤੁਸੀਂ ਇਕੱਲੇ ਜਾਂਦੇ ਹੋ ਉਦੋਂ ਤੁਹਾਡੀ ਖੁਦ ਦੀ ਮਰਜ਼ੀ, ਕਿਉਂਕਿ ਕੋਈ ਹੁੰਦਾ ਨਹੀਂ, ਪਰ ਜਦੋਂ ਸੰਗਤ ਬੈਠੀ ਹੋਵੇ ਤਾਂ ਵਧੀਆ ਗੱਲ ਇਹ ਹੈ, ਜਾਂ ਤੁਸੀਂ ਖੁਦ ਮਹਾਰਾਜ ਨਾਲ ਘਰੇ ਬੈਠ ਕੇ ਗੱਲ ਕਰਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਵੇਂ ਪਾਓ। ਪਰ ਜੋ ਸੰਗਤ 'ਚ ਹੋਵੇ ਤਾਂ ਵਧੀਆ ਇਹ ਹੈ ਕਿ ਸਾਰੇ ਜਾਣੇ ਵਧੀਆ ਕੱਪੜੇ ਪਾਏ ਆ, ਡੀਸੈਂਟ ਕੱਪੜੇ ਪਾਏ ਆ, ਡੀਸੈਂਸੀ, ਕਿਉਂਕਿ ਉੱਥੇ ਬਾਣੀ ਗੁਰੂਦੁਆਰੇ ਜਾ ਕੇ ਅਸੀਂ ਇਹ ਨਹੀਂ ਹੋ ਕਿ ਕਿਹਨੇ ਵਧੀਆ ਸੂਟ ਪਾਇਆ, ਮੈਨੂੰ ਮਾਫ ਕਰਨਾ ਪੈਣਾ। ਬਹੁਤ ਬੁੜੀਆਂ ਨੂੰ ਇਹ ਹੁੰਦਾ ਕਿ ਮੈਂ ਵਧੀਆ ਸੂਟ ਪਾਵਾਂ ਅਤੇ ਬੁੜੀਆਂ ਕਹਿਣ ਵੀ ਕਿੱਥੋਂ ਲੈ ਕੇ ਆਂਦਾ ਨੇ। ਗੁਰਦੁਆਰੇ ਕਾਹਦੇ ਲਈ ਗਏ ਆ? ਗੁਰਦੁਆਰੇ ਜਾਣ ਦਾ ਇਹ ਹੈ ਕਿ ਗੁਰੂਦੁਆਰੇ ਜਾਏ ਸੋਝੀ ਪਾਇਸੀ, ਗੁਰੂਦੁਆਰੇ ਜਾ ਕੇ ਕੀਰਤਨ ਦੇ ਨਾਲ ਜੁੜਨਾ, ਕਥਾ ਦੇ ਨਾਲ ਜੁੜਨਾ, ਗੁਰੂ ਦੀ ਸਿੱਖਿਆ ਲੈਣੀ, ਇਸ ਲਈ ਗੁਰਦੁਆਰੇ ਜਾਂਦੇ ਹਾਂ। ਅਸੀਂ ਸੋਸ਼ਲਾਈਜ਼ ਕਰਨ ਗੁਰਦੁਆਰੇ ਨਹੀਂ ਜਾਂਦੇ, ਗੁਰੂ ਦੀ ਸਿੱਖਿਆ ਲੈਣ ਲਈ ਜਾਂਦੇ ਹਾਂ ਕਿ ਸਾਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਅਸੀਂ ਗੁਰੂ ਮਹਾਰਾਜ ਨਾਲ ਜੁੜੀਏ, ਸਿੱਖਿਆ ਲੈ ਕੇ ਆਈਏ, ਠੀਕ ਹੈ। ਕੋਸ਼ਿਸ਼ ਇਹ ਕਰੀਏ। ਫਿਰ ਦੱਸ ਦਈਏ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਜਿਹੜਾ ਜੇ ਆਪਾਂ ਗੱਲ ਕਰੀਏ ਸੁੱਚੇ ਹੋਣ ਦਾ, ਪੀਰੀਅਡ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪੀਰੀਅਡ ਹੋਰ ਚੀਜ਼ ਨੇ, ਸੁੱਚਮਤਾ ਹੋਰ ਚੀਜ਼ ਨੇ, ਠੀਕ ਹੈ। ਇਹ ਦੋ ਵੱਖ ਵੱਖ ਵਿਸ਼ੇ ਨੇ। ਪੀਰੀਅਡ ਮੈਂ ਫਿਰ ਕਹਾਂਗਾ ਤੁਹਾਨੂੰ ਆਉਂਦੇ ਨੇ, ਮੇਰੀਆਂ ਭੈਣਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਠੀਕ ਹੈ। ਤੁਸੀਂ ਆਪਣਾ ਧਿਆਨ ਰੱਖੋ। ਇਹ ਨਹੀਂ ਕਹਿੰਦੇ ਜੇ ਤੁਸੀਂ ਮਹਾਰਾਜ ਦੇ ਤਾਬੇ 'ਚ ਬੈਠੇ ਹੋ ਤੁਹਾਨੂੰ ਪੀਰੀਅਡ ਆ ਜਾਂਦੇ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਜਿਸ ਦਰੀ 'ਤੇ ਬੈਠੇ ਸੀ ਜਾਂ ਜਿਹੜਾ ਥੱਲੇ ਵਿਛਾਇਆ ਹੋਇਆ ਸੀਗਾ ਜਾਂ ਜਿਹੜਾ ਥੱਲੇ ਸ਼ਾਲ ਸੀ ਉਹ ਗੰਦਾ ਹੋ ਗਿਆ, ਕੋਈ ਨਵਾਂ ਲਿਆ ਦਿਓ, ਠੀਕ ਹੈ, ਕੋਈ ਵੱਡੀ ਗੱਲ ਨਹੀਂ, ਜਾਂ ਧੋ ਦਿਓ ਉਸਨੂੰ, ਕੋਈ ਵੱਡੀ ਗੱਲ ਨਹੀਂ ਹੈ। ਉਸਦਾ ਮਹਾਰਾਜ ਜਿਹੜੇ ਉੱਪਰ ਬੈਠੇ ਨੇ, ਸਾਹਮਣੇ ਬੈਠੇ, ਜਿਹੜੇ ਤਖਤ ਦੇ ਉੱਪਰ ਬੈਠੇ ਨੇ ਮਹਾਰਾਜ, ਉਹ ਕਦੇ ਗੰਦੇ ਨਹੀਂ ਹੁੰਦੇ, ਠੀਕ ਹੈ। ਇਸ ਲਈ ਜਾਂ ਕਦੇ ਸੁੱਚੇ ਤੋਂ, ਜੇ ਸੁੱਚੇ ਦੇ ਉਲਟਾ ਜਾਂ ਜੋ ਵੀ ਸ਼ਬਦ ਸੁੱਚੇ ਦੇ ਉਲਟਾ ਉਹ ਨਹੀਂ ਹੁੰਦਾ ਜੀ, ਠੀਕ ਹੈ। ਇਸ ਲਈ ਪਰਮਾਤਮਾ ਬੜਾ ਦਿਆਲੂ ਆ, ਪਰਮਾਤਮਾ ਕੋਲੇ ਮਨ ਦੀਆਂ ਭਾਵਨਾ ਜ਼ਿਆਦਾ ਚੱਲਦੀਆਂ ਜੀ। ਅਸੀਂ ਅੱਜ ਕੱਲ੍ਹ ਬਾਹਰੀ ਦਿਖਾਵਾ ਬਾਹਲਾ ਕਰਦੇ ਹਾਂ, ਪਰ ਪਰਮਾਤਮਾ ਦਿਲਾਂ ਦੀਆਂ ਜਾਣਦਾ, ਠੀਕ ਹੈ। ਉੱਥੇ ਮਨ ਦੀ ਭਾਵਨਾ ਵੱਧ ਚੱਲਣੀ ਹੈ, ਤੁਹਾਡੀ ਸ਼ਰਧਾ ਜਿਹੜੀ ਆ ਉਹ ਵੱਧ ਚੱਲਣੀ ਆ। ਪਰ ਉਹਦੇ ਵਿੱਚ ਵੀ ਫਿਰ ਵੀ ਕੋਸ਼ਿਸ਼ ਕਰੀਏ ਕਿ ਚਾਹੇ ਮਨ ਸਾਡਾ ਸਾਫ਼ ਸੁਥਰਾ ਸੀ, ਬਾਹਰੋਂ ਵੀ ਥੋੜ੍ਹੇ ਬਹੁਤੇ ਵਧੀਆ ਢੰਗ ਨਾਲ ਆਪਣੇ ਆਪ ਨੂੰ ਪ੍ਰੈਜ਼ੈਂਟ ਕਰੀਏ, ਠੀਕ ਹੈ ਜੀ। ਇਹ ਇੱਕ ਬੜਾ ਮੇਰੇ ਮਨ ਵਿੱਚ ਆਇਆ ਸੀ ਕਿ ਸੁੱਚਮਤਾ ਦੇ ਨਾਲ ਜਿਹੜਾ ਇਹ ਮੇਰੀਆਂ ਭੈਣਾਂ ਦੇ ਉੱਪਰ ਜਿਹੜਾ ਅੱਜ ਕੱਲ੍ਹ ਕਈ ਡੇਰਿਆਂ ਦੇ ਵਿੱਚ ਇਹ ਚੀਜ਼ ਵਿਵਾਦ ਉਠਾਇਆ ਜਾਂਦਾ ਕਿ ਬੁੜੀਆਂ ਸੁੱਚਾਂ ਨਹੀਂ ਹੈਗੀਆਂ। Guru Nanak ਦੇਵ ਜੀ ਦਾ ਸਭ ਤੋਂ ਪਹਿਲਾ ਸਵਾਲ ਹੀ ਇਸ ਸੁੱਚਮਤਾ ਦੇ ਵਿਰੁੱਧ ਸੀ। ਬਹੁਤ ਹੋਰ ਵੀ ਬਹੁਤ ਜਿਹੜੇ Guru Granth ਸਾਹਿਬ ਵਿੱਚ ਇਸ ਸੁੱਚਮਤਾ ਦੇ ਵਿਰੁੱਧ ਸ਼ਬਦ ਆਏ ਨੇ। ਪਹਿਲੀ ਪੰਕਤੀ ਹੀ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਠੀਕ ਹੈ, ਕਿ ਜਿੰਨਾ ਮਰਜ਼ੀ ਤੁਸੀਂ ਆਪਣੇ ਤਨ ਨੂੰ ਧੋ ਲਓ, ਜਿਹੜੀ ਮੱਤ ਜਿਹੜੀ ਹੈ ਉਹ ਪਵਿੱਤਰਤਾ ਨਹੀਂ ਹੁੰਦੀ, ਚਾਹੇ ਲੱਖਾਂ ਵਾਰ ਵੀ ਤਨ ਨੂੰ ਧੋ ਲਓ, ਠੀਕ ਹੈ ਜੀ। ਇਹ ਸੀ ਪਵਿੱਤਰਤਾ। ਅਤੇ ਕੀ ਮੇਰੀਆਂ ਭੈਣਾਂ, ਕੀ ਮੇਰੀਆਂ ਮਾਵਾਂ ਜਦੋਂ ਪੀਰੀਅਡ ਆਉਂਦੇ ਆ ਗੁਰਦੁਆਰੇ ਜਾ ਕੇ ਤਾਬਿਆਂ 'ਤੇ ਬੈਠ ਕੇ ਮਹਾਰਾਜ ਨਾਲ ਗੱਲਬਾਤ ਕਰ ਸਕਦੇ ਨੇ, ਬਾਣੀ ਪੜ੍ਹ ਸਕਦੇ? ਬਿਲਕੁਲ ਪੜ੍ਹ ਸਕਦੇ ਜੀ, ਕੋਈ ਇਹ 'ਚ ਦੋ ਰਾਹਾ ਨਹੀਂ ਹੈਗਾ। ਜੇ ਕੋਈ ਤੁਹਾਨੂੰ ਸੰਸਥਾ ਰੋਕਦੀ ਹੈ, ਮੈਂ ਇਹ ਚਾਹੁੰਦਾ ਕਿ ਜਿਹੜੀ ਸਿੱਖ ਰਹਿਤ ਮਰਿਆਦਾ ਜਿਵੇਂ ਬਣੀ ਆ ਜਾਂ ਅਕਾਲ ਤਖਤ ਤੋਂ, ਉਹਨਾਂ ਨੂੰ ਵੀ ਕਹਿ ਦੇਣਾ ਚਾਹੀਦਾ ਕਿ ਮੇਰੀਆਂ ਭੈਣਾਂ ਕੀਰਤਨ ਕਰਨ, ਕੋਈ ਵੱਡੀ ਲੈਣੀ ਦੇਣੀ ਨਹੀਂ, ਸਗੋਂ ਸਾਨੂੰ ਮੈਚੁਰ ਹੋਣਾ ਚਾਹੀਦਾ ਜੀ, ਠੀਕ ਹੈ। ਸਾਨੂੰ ਬੰਦਿਆਂ ਨੂੰ ਵੀ ਮੈਚੁਰ ਹੋਣਾ ਚਾਹੀਦਾ, ਬੁੜੀਆਂ ਨੂੰ ਵੀ ਮੈਚੁਰ ਹੋਣਾ ਚਾਹੀਦਾ, ਬਿਨਾਂ ਕਿਸੇ ਐਵੇਂ ਰੌਲਾ ਗੋਲਾ ਪਾਉਣ ਤੋਂ। ਜੇ ਤੁਹਾਨੂੰ ਲੱਗਦਾ ਵੀ ਹੈ, ਅੱਗੇ ਪੁਰਾਣੇ ਜ਼ਮਾਨੇ 'ਚ ਇੱਜ਼ਤਾਂ ਢੱਕਦੇ ਸੀਗੇ ਜੀ, ਅੱਜ ਅਸੀਂ ਇੱਜ਼ਤਾਂ ਫਰੋਲ ਕੇ ਬਾਹਰ ਰੱਖਦੇ, ਠੀਕ ਹੈ। ਬਹੁਤ ਜੇ ਤੁਸੀਂ ਘਰ ਵਿੱਚ ਤੁਹਾਡੇ ਬਜ਼ੁਰਗ ਹੈਗੇ ਨੇ, ਬੈਠੇ ਨੇ 80-90 ਸਾਲ ਦੇ, ਉਹਨਾਂ ਨੂੰ ਪੁੱਛ ਲਓ, ਪੁਰਾਣੇ ਜ਼ਮਾਨੇ 'ਚ ਬੰਦਾ ਆਪਣੀ ਇੱਜ਼ਤ ਗਵਾ ਲੈਂਦਾ ਸੀ, ਕਹਿੰਦਾ ਸੀ ਪਿੰਡ ਦੀ ਧੀ ਦੀ ਕਿਸੇ ਦੀ ਜਾਂ ਪਿੰਡ 'ਚ ਕਿਸੇ ਭੈਣ ਦੀ ਜਿਹੜੀ ਇੱਜ਼ਤ ਨਾ ਜਾਵੇ, ਆਪਣੇ 'ਤੇ ਝੂਠਾ ਬਲੇਮ ਵੀ ਕਈ ਵਾਰ ਸਹਾਰ ਲੈਂਦੇ ਸੀ। ਇਹ ਪੁਰਾਣੇ ਜ਼ਮਾਨੇ ਸੀ। ਹੁਣ ਸਾਨੂੰ ਇਹ ਹੁੰਦਾ ਸੀ ਗਲਤ ਅਸੀਂ ਹੁੰਦੇ ਹਾਂ ਜੀ, ਅਸੀਂ ਦੂਜੇ ਨੂੰ ਗਲਤ ਠਹਿਰਾ ਦਿੰਦੇ ਹਾਂ, ਠੀਕ। ਕੋਸ਼ਿਸ਼ ਇਹ ਕਰੀਏ ਪਰਮਾਤਮਾ ਦੇ ਨਾਲ ਜੁੜੀਏ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਜਿਹੜਾ ਖੂਨ ਪਹਿਲਾਂ ਹੀ ਸਾਡੇ ਵਿੱਚ ਹੈ, ਜਿਹੜੀ ਪੋਟੀ ਪਹਿਲਾਂ ਹੀ ਸਾਡੇ ਵਿੱਚ ਹੈ, ਅਸੀਂ ਉਹ ਜਦੋਂ ਬਾਹਰ ਆ ਜਾਂਦਾ ਤਾਂ ਅਸੀਂ ਕਹਿਣ ਲੱਗ ਜਾਂਦੇ ਅਪਵਿੱਤਰ ਆ। ਸਗੋਂ ਇਹ ਹੋਣਾ ਚਾਹੀਦਾ ਕਿ ਜਦੋਂ ਉਹ ਅਪਵਿੱਤਰ ਜਿਹਨੂੰ ਅਸੀਂ ਕਹਿ ਰਹੇ ਹਾਂ, ਜਦੋਂ ਬਾਹਰ ਆ ਗਿਆ, ਸਾਡਾ ਸਰੀਰ ਹੋਰ ਪਵਿੱਤਰ ਹੋਇਆ। ਇਹ ਉਲਟ ਲੈ ਗਏ ਅਸੀਂ ਜੀ। ਅਤੇ ਚਲੋ ਮੇਰੇ ਤਾਂ ਸਮਝ ਵਿੱਚ ਨਹੀਂ ਆਉਂਦਾ, ਪਰ ਮੇਰਾ ਯਾਰ Nanak ਮੇਰੇ ਨਾਲ ਬੈਠਾ ਹੈ, ਮੇਰਾ ਰੱਬ ਮੇਰੇ ਨਾਲ ਬੈਠਾ ਹੈ, ਮੇਰਾ Guru Nanak ਮੇਰੇ ਨਾਲ ਬੈਠਾ ਹੈ। ਬਾਣੀ ਘਰੇ ਪੜ੍ਹ ਲਈਦੀ ਹੈ ਜੀ, ਅਤੇ ਕੋਈ ਟੈਨਸ਼ਨ ਨਹੀਂ ਹੈ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਵਧੀਆ, ਜਦੋਂ ਨਹੀਂ ਸਮਝ ਆਉਂਦੀ ਆਪਣੀ ਰਿਸਰਚ ਕਰ ਲਓ, ਕਿਤਾਬਾਂ ਪੜ੍ਹ ਲਓ ਜੀ। ਪਰਮਾਤਮਾ ਬੜਾ ਦਿਆਲੂ ਹੈ, ਕੋਈ ਨਾ ਕੋਈ ਹੀਲਾ ਜਦੋਂ ਸਾਡੇ ਮਨ 'ਚ ਹੋਵੇ ਨਾ ਕਿ ਅਸੀਂ ਕੁਛ ਸਿੱਖਣਾ, ਉਹ ਪ੍ਰਭੂ ਪਰਮਾਤਮਾ ਬੜਾ ਹੀਲਾ ਬਣਾ ਦਿੰਦਾ, ਠੀਕ ਹੈ। ਦੂਸਰੀ ਗੱਲ, ਚਾਹੇ ਮੂਲ ਮੰਤਰ ਦੇ ਪਾਠ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਉਸ ਪਰਮਾਤਮਾ 'ਤੇ ਭਰੋਸਾ ਰੱਖ ਕੇ ਤੁਹਾਨੂੰ ਆਪਣੇ ਆਪ ਹੀ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਸੋਝੀ ਪੈ ਜਾਣੀ ਆ, ਆਪਣੇ ਆਪ ਹੀ ਜਿਹੜਾ ਤੁਹਾਨੂੰ ਕਿਸੇ ਨਾਲ ਲੜਨ ਨੂੰ ਮਨ ਨਹੀਂ ਕਰਨਾ, ਠੀਕ ਹੈ ਜੀ। ਸੁੱਚਮਤਾ ਦੇ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।